ਅੱਜ ਬਣਾਉਣ ਲੱਗੀ ਚਿੱਟੇ ਛੋਲੇ ਤੇ ਮੈਂ ਰੱਖ ਤੇ 3-4 ਘੰਟੇ ਪਹਿਲਾਂ ਭਿਉਂ ਲਏ ਸੀਗੇ। ਹੁਣ ਇਹਨਾਂ ਨੂੰ ਸੀਟੀਆਂ ਲਵਾ ਲਵਾਂ ਤੇ ਇੱਧਰ ਮੈਂ ਮਸਾਲਾ ਤਿਆਰ ਕਰ ਲਵਾਂ। ਉਹ ਦੇਖੋ, ਪਿਆਜ਼, ਅਦਰਕ ਤੇ ਲਸਣ, ਆਲੂ। ਆਲੂ ਦੋ ਹੀ ਪਾਣੇ ਆ, ਇਹ ਤਾਂ ਵਿੱਚੋਂ ਖਰਾਬ ਨਿਕਲ ਜਾਂਦੇ, ਤਾਂ ਕਰਕੇ ਮੈਂ ਛੋਟੇ ਛੋਟੇ ਚਾਰ ਚੱਕ ਲਏ। ਤੇ ਹੁਣ ਜਿਹੜਾ ਮੈਂ ਮਸਾਲਾ ਕੱਟ ਲਵਾਂ। ਲਸਣ ਜ਼ਰੂਰੀ ਛੋਲਿਆਂ 'ਚ ਪਾਉਣਾ, ਕਿਉਂਕਿ ਇਹਦੇ ਨਾਲ ਬਾਵਾਦੀ ਨਹੀਂ ਹੁੰਦੀ ਹੈਗੀ, ਤੇ ਅਦਰਕ ਲਸਣ ਜ਼ਰੂਰ ਪਾਉਣਾ। ਇਹ ਹੈਗੇ ਚਿੱਟੇ ਛੋਲੇ ਆਪਣੇ। ਚਲ ਹੁਣ ਕੱਟ ਲਈਏ ਸਮਾਨ, ਫਿਰ ਤੁਹਾਨੂੰ ਦੱਸਦੀ। ਅੱਜ ਮੈਂ ਨਾ ਨਵੇਂ ਤਰੀਕੇ ਨਾਲ ਬਣਾਉਂਗੀ, ਬਿਲਕੁਲ ਜਿੱਦਾਂ ਹਲਵਾਈ ਤੋਂ ਮਿਲਦੇ ਨਾ ਉਸ ਤਰ੍ਹਾਂ ਦੇ, ਕਲਰ ਉਸ ਤਰ੍ਹਾਂ ਦਾ ਹੋਊਗਾ। ਤੇ ਤੁਹਾਨੂੰ ਦੱਸਦੀ, ਵੈਸੇ ਤਾਂ ਚਲੋ ਆਪਾਂ ਤੜਕਾ ਵਗੈਰਾ ਉਹੀ ਲਗਾਉਣਾ ਜਿੱਦਾਂ ਲਗਾਉਂਦੇ ਹੀ ਆਮ। ਤੇ ਇੱਕ ਟਮਾਟਰ ਲੈ ਲਿਆ, ਹਰੀਆਂ ਮਿਰਚਾਂ। ਟਮਾਟਰ ਫਿਲਹਾਲ ਇੱਕੋ ਹੀ ਹੈ ਮੇਰੇ ਕੋਲ, ਜੇ ਭਾਈ ਆ ਗਿਆ ਜਦ ਤੱਕ ਫਿਰ ਲੈ ਲੂੰਗੀ, ਨਹੀਂ ਤਾਂ ਇੱਕ ਨਾਲ ਹੀ ਕੰਮ ਚਲਾ ਲੈਣਾ। ਪਿਆਜ਼, ਲਸਣ ਆਹ ਵਾਲਾ ਛਿੱਲ ਲਿਆ ਸਾਰਾ, ਕੱਟ ਲਿਆ ਤੇ ਹੁਣ ਮੈਂ ਇਹਨੂੰ ਆਹ ਵਾਲੇ ਚਿੱਲੀ ਕਟਰ ਦੇ ਵਿੱਚ ਗ੍ਰਾਈਂਡ ਕਰ ਲੈਣਾ। ਅਦਰਕ ਤੇ ਲਸਣ ਅਲੱਗ ਕਰੂੰਗੀ, ਪਿਆਜ਼ ਅਲੱਗ ਕਰੂੰਗੀ, ਟਮਾਟਰ ਤੇ ਮਿਰਚਾਂ ਅਲੱਗ ਕਰੂੰਗੀ। ਆਲੂ ਜਿਹੜੇ ਅੱਧੇ ਛਿੱਲ ਕੇ ਪਾ ਦੇਣੇ ਵਿੱਚ, ਹਜੇ ਪਾਏ ਨਹੀਂ ਹੈਗੇ, ਹਜੇ ਮੈਂ ਕੁੱਕਰ ਨਹੀਂ ਖੋਲ੍ਹਿਆ। ਦੇਖਦੀ ਹਾਂ ਛੋਲੇ ਕਿੰਨੇ ਕੁ ਗਲੇ ਆ, ਉਸ ਤੋਂ ਬਾਅਦ ਪਾਉਂਗੀ। ਪਹਿਲਾਂ ਇਹਨੂੰ ਗ੍ਰਾਈਂਡ ਕਰ ਲਵਾਂ ਸਾਰੇ ਕੁਛ ਨੂੰ। ਤੜਕੇ ਦਾ ਸਮਾਨ ਸਾਰਾ ਤਿਆਰ ਹੋ ਗਿਆ ਤੇ ਇੱਧਰ ਮੈਂ ਲਾ ਲਿਆ। ਹੁਣ ਲਗਾਉਣ ਲੱਗੇ ਤੜਕਾ। ਤੇਲ ਦਾ ਲਾਉਂਗੇ ਅਸੀਂ, ਸਰ੍ਹੋਂ ਦਾ ਤੇਲ ਦੇ ਲਗਾ। ਮਸਾਲਾ ਜਿਹੜਾ ਆਪਣਾ ਸਾਰਾ ਤਿਆਰ ਹੋ ਗਿਆ ਤੇ ਹੁਣ ਇਹਨੂੰ ਲਗਾਉਂਗੇ ਤੜਕਾ। ਤੇ ਇਹ ਲਾਣਾ ਅਸੀਂ ਸਰ੍ਹੋਂ ਦੇ ਤੇਲ ਦਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਈਏ। ਸਭ ਤੋਂ ਪਹਿਲਾਂ ਪਾਉਣਾ ਜੀਰਾ, ਫਿਰ ਪਾਣੀ ਹਿੰਗ। ਹਿੰਗ ਪਾਣੀ ਜ਼ਰੂਰੀ ਹੈ, ਚਾਹੇ ਕਾਲੇ ਛੋਲੇ ਹੋਣ ਚਾਹੇ ਚਿੱਟੇ ਛੋਲੇ, ਵਧੀਆ ਰਹਿੰਦੇ ਆ। ਜਿਹਨਾਂ ਨੂੰ ਨੁਕਸਾਨ ਕਰਦੇ ਹੋ, ਗੈਸ ਵਗੈਰਾ ਬਣਦੀ ਹੈ, ਤੇ ਠੀਕ ਰਹਿੰਦੇ ਆ, ਉਹ ਹਜ਼ਮ ਹੋ ਜਾਂਦੇ ਵਧੀਆ। ਫਿਰ ਪਾ ਦੇਣਾ ਆਹ ਵਾਲਾ ਪੇਸਟ। ਲਸਣ ਅਦਰਕ ਜਿਹੜਾ ਭੁੰਨ ਹੋ ਗਿਆ ਤੇ ਹੁਣ ਪਾ ਦੇਣੇ ਪਿਆਜ਼ ਵਿੱਚ।
ਇੱਧਰ ਛੋਲੇ ਜਿਹੜੇ ਰਿੱਝਦੇ ਪਏ ਆ, ਰਿੱਝੇ ਗਏ ਤਕਰੀਬਨ, ਥੋੜ੍ਹਾ ਜਿਹਾ ਕਸਰ ਰਹਿੰਦੀ, ਫਿਰ ਤੜਕਾ ਵਿੱਚ ਪਾ ਕੇ ਫਿਰ ਇਹਨਾਂ ਨੂੰ ਰਿੰਨਾਂਗੇ। ਆਹ ਜਿਹੜੇ ਮੈਂ ਆਲੂ ਛਿੱਲੇ ਸੀਗੇ, ਉਹ ਇਹਦੇ ਵਿੱਚ ਪਾ ਦੇਣੇ। ਮਿਰਚਾਂ ਤੇ ਟਮਾਟਰ ਮੈਂ ਪਾ ਦਿੱਤਾ ਤੇ ਹੁਣ ਪਾਵਾਂਗੇ ਹਲਦੀ, ਨਮਕ ਜਿਹੜਾ ਪਹਿਲਾਂ ਵੀ ਪਾ ਦਿੱਤਾ ਸੀਗਾ, ਥੋੜ੍ਹਾ ਜਿਹਾ ਪਾਵਾਂਗੇ ਹੁਣ। ਤੜਕਾ ਆਪਣਾ ਭੁੱਜ ਗਿਆ ਤੇ ਹੁਣ ਇਹਨੂੰ ਸਬਜ਼ੀ 'ਚ ਪਾ ਦੇਣਾ। ਆਲੂ ਜਿਹੜੇ ਬਾਅਦ ਚੋਂ ਕੱਢ ਕੇ ਮੈਂ ਮੈਸ਼ ਕਰਕੇ ਪਾਉਂਗੀ, ਹਜੇ ਰਿੱਝਣੀ ਆ ਸਬਜ਼ੀ। ਤਿੰਨ ਚਾਰ ਸੀਟੀਆਂ ਜਿਹੜੀਆਂ ਹੋਰ ਲਗਾਉਣੀਆਂ ਇਹਨੂੰ ਹਜੇ। ਚਾਹੇ ਤਾਂ ਖੁੱਲ੍ਹੀ ਰਿਝਾ ਲਓ, ਚਾਹੇ ਸੀਟੀਆਂ ਲਾ ਲਓ। ਹੁਣ ਹੈਗੀ ਮੇਨ ਚੀਜ਼, ਜਿਹਦੇ ਨਾਲ ਇਹ ਐਨ ਹਲਵਾਈ ਵਰਗੇ ਬਣੂਗੇ ਤੇ ਇਹਨਾਂ ਦਾ ਕਲਰ ਮਤਲਬ। ਹੁਣ ਪਾਣੀ ਅਸੀਂ ਮੇਨ ਚੀਜ਼, ਜਿਹਦੇ ਨਾਲ ਜਿਹੜੇ ਆਪਣੇ ਛੋਲੇ ਹਲਵਾਈ ਦੇ ਜਿੱਦਾਂ ਛੋਲੇ ਆਪਾਂ ਲਿਆਂਦੇ, ਉੱਦਾਂ ਦੇ ਬਣੂਗੇ। ਤੇ ਪਾਣੀ ਥੋੜ੍ਹਾ ਜਿਹਾ ਲੈ ਲਿਆ ਗਲਾਸ ਦੇ ਹਿਸਾਬ ਨਾਲ, ਤੇ ਇਹਦੇ 'ਚ ਪਾਤੀ ਪੱਤੀ, 2 ਚਮਚ ਜਿਹੜੇ ਭਰ ਕੇ ਪਾਤੇ। ਇਹਨੂੰ ਚੰਗੀ ਤਰ੍ਹਾਂ ਰਿਝਾ ਕੇ ਪੱਤੀ ਨੂੰ ਜਿਹੜਾ ਪੁਣ ਕੇ ਫਿਰ ਅਸੀਂ ਪਾਵਾਂਗੇ। ਕਈ ਇੱਦਾਂ ਕਰ ਲੈਂਦੇ, ਜਿੱਦਾਂ ਆਪਾਂ ਰਿੱਝਦੀ ਸਬਜ਼ੀ ਦੇ ਵਿੱਚ ਨਾ ਕਿਸੇ ਸੂਤੀ ਕੱਪੜੇ ਦੇ ਵਿੱਚ ਪੱਤੀ ਨੂੰ ਬੰਨ੍ਹ ਕੇ ਉਹ ਸਿੱਟ ਦਿੰਦੇ ਆ ਤੇ ਫਿਰ ਬਾਅਦ ਚੋਂ ਕੱਢ ਦਿੰਦੇ, ਉਹ ਵੀ ਕਲਰ ਵਿੱਚ ਚਲ ਜਾਂਦਾ। ਉਹ ਵੀ ਠੀਕ ਹੈ ਤਰੀਕਾ। ਜੇ ਨਹੀਂ ਪਿਆ ਤੇ ਫਿਰ ਇਸ ਤਰ੍ਹਾਂ ਕਰਕੇ ਪਾਣੀ ਨੂੰ ਰਿਝਾ ਕੇ ਹੁਣ ਰਿੱਝਦੀ ਸਬਜ਼ੀ ਦੇ ਵਿੱਚ ਪੁਣ ਕੇ ਪਾ ਦੇਣਾ।
ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਤੇ ਇਹ 'ਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਿੱਤੀ ਸੀ, ਨਾਲ ਗਰਮ ਮਸਾਲਾ। ਜੇ ਹਰਾ ਧਨੀਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਮੇਰੇ ਕੋਲ ਨਹੀਂ ਸੀਗਾ। ਤੇ ਇੰਨੀ ਕੁ ਸੀਗੀ ਮੇਰੀ ਵੀਡੀਓ ਅੱਜ ਦੀ।